जिम ट्रेनर ਨਾਲ ਮਨਚ ਖੁੰਤਕ ਰੱਖਦੇ ਆ ਦੋਸਤ ਨੇ ਕੀਤੀ ਕੁੱਟਮਾਰ ਜਿਮ ਟ੍ਰੇਨਰ ਦੀ ਹੋਈ ਮੌਤ ਮਾਮਲਾ ਨਾਪੇਦਾ ਹੈ ਜਿੱਥੇ ਜਿਮ ਟ੍ਰੇਨਰ ਦਾ ਦੋਸਤ ਉਸਦੀ ਬੋਦੀ ਨੂੰ ਲੈ ਕੇ ਖੁੰਤਕ ਰੱਖਦਾ ਸੀ ਅਤੇ ਉਸ ਵੱਲੋਂ ਜਿਮ ਟ੍ਰੇਨਰ ਉੱਪਰ ਹਮਲਾ ਕਰ ਉਸਦੀ ਕੁੱਟਮਾਰ ਕੀਤੀ ਗਈ ਜਿਸ ਦੀ ਮੌਤ ਹੋ ਜਾਂਦੀ ਤੁਖਤਾਈ ਖਬਰ ਸਾਹਮਣੇ ਆਈ ਹੈ ਪਰਿਵਾਰ ਦਾ ਰੋ ਰੁਕੇ ਬੁਰਾ ਹਾਲ ਹੈ ਤਾਂ ਹੰਦਸਟੀ ਦੇ ਕੁਝ ਦਿਨ ਪਹਿਲਾਂ ਜਿਮ ਟ੍ਰੇਨਰ ਤੇ ਦੋਸਤوں ਨੇ ਉਸਦੀ ਕੁੱਟਮਾਰ ਕੀਤੀ ਸੀ ਅਤੇ ਪਿਛਲੇ ਕੁਝ ਦਿਨਾਂ ਤੋਂ ਪੀੜਤ ਨੌਜਵਾਨ ਹਸਪਤਾਲ ਵਿੱਚ ਦਾਖਲ ਸੀ ਅਤੇ ਹਸਪਤਾਲ ਚਕੂ ਕਮਾ ਵਿੱਚ ਸੀ ਅੱਜ ਉਸ ਦੀ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਉਲਸ ਨੇ ਮੁਲਜ਼ਮ ਦੇ ਖਿਲਾਫ ਦੇ ਜੋ ਦੋਰਾ ਮਾਮਲਾ ਤਰਚ ਕਰ ਉਸ ਦੀ ਪਾਚੀ ਸ਼ੁਰੂ ਕਰ ਦਿੱਤੀ ਹੈ ਜੀ ਮੈਂ ਉਹਨਾਂ ਦੀ ਵਾਈਫ ਆ ਜਰੋ ਜਾਨੀ ਰਤਨਾ ਉਹਨੂੰ ਲ ਜਾ ਕੇ ਯਾਰ ਮਾਰ ਕਰੀ ਉਹਦੇ ਨਾਲ 4-5 ਬੰਦੇ ਹੋਰ ਸੀ ਸੋਨੀ ਕਿਹੜੀ ਦਾ ਇੱਕ ਉਹ ਮੁੰਡਾ ਹਰੀ ਹਰੀ ਰਜਿੰਦਰ ਸਕੰਦਰ ਇਹ ਸਾਰੇ ਟਰਾਲ ਕੇ ਮਿਲ ਕੇ ਆ ਡੁੱਲੀ ਵਿਧੀ ਇਹਨਾਂ ਨੇ ਇਕੱਲੇ ਤਾਂ ਨੇ ਦੋਸਤ ਸੀ ਮੁੰਡੇ ਦੇ ਹਾਂਜੀ ਹਾਂਜੀ ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ ਬਹੁਤ ਸੋਹਣਾ ਦੀ ਇਹਨਾਂ ਨੇ ਗੱਲ ਾਟ ਕਰਕੇ ਸਿਰ ਸਿਰ ਲੜਾਈ ਦਾ ਲੜਾਈ ਦਾ ਕਾਰਨ ਕੀ ਨਾ ਜੀ ਸਾਨੂੰ ਨਹੀਂ ਪਤਾ ਪੁੱਛਦਾ ਨਹੀਂ ਹਾਂਜੀ ਅਮਰ ਜੀ ਪਟਿਆਲ ਪਹਿਲਾਂ ਅਰਜਿੰਦਰਾ ਚ ਪਹਿਲਾਂ ਨਾਬੇ ਉਰੇ ਫਿਰ ਅਰਜਿੰਦਰਾ ਚਲ ਗਏ ਜੀ ਅਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ ਕੋਈ ਰਿਪੌਂਸ ਨਹੀਂ ਕੁਛ ਨਹੀਂ ਉਹਨੇ ਬੋਲ ਕੇ ਉਂਗਲ ਵੀ ਨਹੀਂ ਹਲਾਈ ਹੋਈ ਜਾਨ ਦੇ ਗਿਆ ਥੋੜੀ ਲਾਸਟ ਕਦੋਂ ਗੱਲ ਹੋਈ ਮੇਰੇ ਕੋਲ ਮੇਰੀ ਸਵੇਰੇ ਗੱਲ ਹੋਈ ਹੈ ਜੀ ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ ਮੈਂ ਇੱਥੇ ਆ ਕੇ ਗੱਲ ਕਰੂ ਘਰੇ ਰੋਟੀ ਖਾ ਕੇ ਗਿਆ ਕੁਝ ਨਹੀਂ ਜੀ ਜਿੰਮ ਵਗੈਰਾ ਕਰਦਾ ਹਾਂ ਜੀ ਕੋਈ ਹੋਰ ਕੋਈ ਰੰਗ ਸੀ ਜੀ ਜੀ ਸਾਫ ਮੰਗਦੇ ਆ ਉਦੀ ਭੈਣ ਦੇਖੀ ਮੇਰਾ ਨਾਮ ਮahiya ਇੱਕ ਟ੍ਰਿਕਦੂ ਹੋਇਆ ਜਿਹੜਾ ਲੜਾਈ 10 ਤਰੀਕ ਨੂੰ ਅੱਛਾ ਜੀ ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਕੋਈ ਦੱਸਿਆ ਉਹਦੇ ਨਾਲ ਖਾਰ ਖਾਂਦਾ ਸੀਗਾ ਹੂੰ ਉਹਨੂੰ ਕੋਈ ਪੁੱਛਦਾ ਨਹੀਂ ਸੀਗਾ ਮੇਰੇ ਭਾਈ ਨੂੰ ਪੁੱਛਦੇ ਸੀ ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ ਬਸ ਉਹਦੇ ਕੋਲੋਂ ਉੱਠ ਕੇ ਗਿਆ ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ ਉਹਦੇ ਕੋਲੇ ਬੈਠਾ ਸੀਗਾ ਫੋਟੋਆਂ ਕਰਾ ਰਿਹਾ ਸੀ ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ ਹੂੰ ਮੂ ਵਣਾ ਕੇ ਵਾਰਕਿਆ ਸੀ ਵੀ ਇਹਨੂੰ ਪੁੱਛਦੇ ਨੇ ਮੈਨੂੰ ਕੋਈ ਨਹੀਂ ਪੁੱਛਦਾ ਅੱਛਾ ਕੁੱਤ ਨੂੰ ਆ ਜੀ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ ਇਹ ਉਹ ਜਿੰਮ ਚ ਨਾਲ ਹੁੰਦਾ ਸੀ ਹਾਂਜੀ ਜੋ ਵੀ ਟੈਂਟਰ ਨਾਲ ਇਹ ਵੀ ਟ੍ਰੇਨਰ ਸੀਗਾ ਨਹੀਂ ਨਹੀਂ ਇਹ ਨਹੀਂ ਸੀ ਇਹ ਕੌਣ ਸੀਗਾ ਇਹ ਵੀ ਐਸੀ ਜਿੰਮ ਕਰਦਾ ਹੁੰਦਾ ਇਹ ਬੈਸੀ ਅੱਛਾ ਜਿੰਮ ਕਰਦਾ ਸੀਗਾ ਤੁਹਾਨੂੰ ਰਕਾਰ ਉਹ ਸਦੀ ਨਾ ਮੈਂ ਮੈਂ ਦੁਕਾਨ ਤੇ ਸੀ ਮੇਰੇ ਕੋਲੇ ਮੇਰਾ ਭਾਈ ਆਇਆ ਸੀ ਉਦੋਂ ਉਹ ਠੁੱਲੀ ਵੀ ਆਇਆ ਸੀ ਉਹਨੂੰ ਲੈ ਕੇ ਗਿਆ ਕੰਟਾ ਫਿਰ ਉਸ ਤੋਂ ਬਾਅਦ ਮੈਨੇ ਫੋਨ ਕਰਕੇ ਪੁੱਛਿਆ ਮਾ ਪ੍ਰੀਤੀ ਤੂੰ ਕਿੱਥੇ ਆ ਤੂੰ ਚਾਹ ਪੀਣੀ ਆ ਤੂੰ ਆਇਆ ਕਿਉਂ ਨਹੀਂ ਕਹਿੰਦਾ ਦੀਦੀ ਮੈਂ ਹੁਣ ਨਹੀਂ ਆ ਰਿਹਾ ਤਨੋਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ ਉਹਨੇ ਦਿੱਤੀ ਹੋਈ ਸੀਗੀ ਫਿਰ ਉਸ ਤੋਂ ਬਾਅਦ ਉਹ ਉੱਥੇ ਮਾ ਤੂੰ ਜਿੰਮ ਨਹੀਂ ਜਾਣਾ ਕਹਿੰਦਾ ਹਾਂ ਜਾ ਰਿਹਾ ਦੀਦੀ ਮੈਨੂੰ ਭੁੱਖ ਲੱਗੀ ਐ ਮੈਨੇ ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ ਮੈਨੇ ਰਾਸ ਵੀ ਦਿੱਤੇ ਹੈਗੇ ਫਿਰ ਉਹ ਚਲਾ ਗਿਆ ਉੱਥੇ ਫਿਰ ਉਸ ਤੋਂ ਬਾਅਦ ਤਨੋਇਆ ਤਨੋਇਆ ਉਹਦੇ ਨਾਲ ਹੀ ਸੀਗਾ ਤਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ ਜਿੰਮ ਬੰਦ ਸੀਗਾ ਉੱਥੇ ਖੜਾ ਕੇ ਚਲਾ ਗਿਆ ਉਹ ਉਹਨਾਂ ਨੇ ਉਹਦੀ ਫੋਨ ਕੀਤਾ ਤਨੋਲੇ ਨੇ ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚੋਂ ਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੇ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ ਕਹਿੰਦਾ ਇਹਦਾ ਕੰਮ ਕਰ ਦੇ ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ ਮਾਰ ਦੇ ਅੱਜ ਇਹਦਾ ਕੰਮ ਕਰ ਤੇ ਮੈਂ ਕੋਣ ਕੋਣਾ ਰੁਕੀ ਨਹੀਂ ਜਿਹੜਾ ਸੋਨੀ ਸੋਨੀ ਆ ਬਲਵਿੰਦਰ ਤਨੋਆ ਗੱਜਣ ਹੈ ਠੀਕ ਹੈ ਉਹ ਕਹਿੰਦਾ بڑے بڑے ਬੰਦੇ ਵੀ ਸੁਨਨੀ ਆ ਗੱਜਨ ਪਹਿਲਵਾਨ ਆ ਹੈਰੀ ਆ ਹੁਣ ਤੁਸੀਂ ਕੀ ਮੰਗ ਕਰਦੀ ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਫਾਂਸੀ ਦੀ ਸਜ਼ਾ ਮੇਰਾ ਭਾਈ ਇਸ ਦੁਨੀਆ 'ਚ ਅੱਜ ਰਹਿਣਾ ਨਹੀਂ ਮਨ ਨੂੰ ਇਨਸਾਫ ਚਾਹੀਦਾ ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਪਰਾਂ ਨਾਲ ਮੇਰੀ ਉਸੇ ਦੀ ਨਹੀਂ ਗੱਲ ਹੋਈ ਸੀ ਮੁੜ ਕੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਸੋਚੋ ਕੱਲ ਮੈਂ ਮਿਲਣ ਗਈਆਂ ਮੇਰੇ ਹਾਲ ਬਹੁਤ ਬੁਰੇ ਸੀਗੇ ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰਕੁੱਟ ਉਹਦੀ ਵੀ ਕਰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ ਇੱਥੇ ਮੈਂ ਕਹਿੰਨੀ ਆ ਬਾਹਰ ਫਿਰਨ ਨਾ ਦੇਣ ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜਿਵੇਂ ਮੇਰਾ ਜਵਾਨ ਪਾਈ ਗਿਆ ਨਾ ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ ਪੁੱਤਰ ਨੂੰ ਤਨੂਆ ਲੈ ਕੇ ਗਿਆ ਮੇਰੇ ਘਰ ਤੋਂ ਘਰੋਂ ਲੈ ਕੇ ਗਿਆ ਇੱਥੋਂ ਲੈ ਕੇ ਗਿਆ ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ ਮੈਂ ਪਿੱਛਾ ਕੀਤਾ ਮੈਂ ਕਿੱਥੇ ਲੈ ਕੇ ਜਾ ਰਿਆਂ ਕਹਿੰਦਾ ਨਹੀਂ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ ਤੂੰ ਬਾਹਰ ਆ ਜਾ ਮੈਂ ਪਿੱਛੇ ਪਿੱਛੇ ਗਿਆ ਤੈਨੂੰ ਮੈਂ ਕਹਿੰਦਾ ਤਨੋਏ ਤੂੰ ਕਾਰ ਤੱਕ ਨਹੀਂ ਆ ਸਕਿਆ ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ ਮੈਂ ਕਹਾ ਮੇਰਾ ਮੁੰਡਾ ਕਾਰ ਛੱਡ ਕੇ ਜਾਈਂ ਕਹਿੰਦਾ ਚੰਗਾ ਰਾਤ ਨੂੰ ਫੋਨ ਕਰ ਦਿੱਤਾ ਰਾਤ ਨੂੰ ਫੋਨ ਕੀਤਾ ਉਹ ਵੀ ਕਿਸੇ ਦੇ ਕੋਲ ਕੀਤਾ ਉਹਨੇ ਸਾਨੂੰ ਕੀਤਾ ਫੋਨ ਵੀ ਤੋੜਾ ਮੁੰਡਾ ਸੀਰੀਅਸ ਹੈਗਾ ਵਾ ਜਦ ਅਸੀਂ ਗਏ ਹਸਪਤਾਲ ਮੁੰਡਾ ਲਹੂ ਲੁਆਣ ਸੀਗਾ ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕਟਿਆ ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਹਣ ਹੈਗੇ ਨੇ ਮੇਰੇ ਨਾਲੇ ਪਟਿਆਲੇ ਗਏ ਰਜਿੰਦਰਾ ਹਸਪਤਾਲ ਜੇ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ ਚ ਮੈਨੂੰ ਕਹਿੰਦਾ ਉੱਥੇ ਬਿਠਾ ਲਾ ਤਨੋਇਆ ਇੱਕ ਮੁੰਡਾ ਇਹਦੇ ਨਾਲ ਸੀਗਾ ਪਾਰੀ ਜਿਆ ਰਜਿੰਦਰ ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਘਟਾਈਓ ਮੈਂ ਕਿਹਾ ਇਹਦੇ ਦੋਸਤ ਸੀ ਤੁਹਾਡੇ ਬੇਟੇ ਦੇ ਸਾਡੇ ਮੇਰੇ ਬੇਟੇ ਨਾਲ ਖਾਂਦਾ ਪੀਂਦਾ ਅਸੀਂ ਇਕੱਠਾ ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀਗੀ ਮੈਨੂੰ ਕਹਿੰਦਾ ਆਂਟੀ ਤੇਰੇ ਇੱਕ ਮਿੰਟ ਵੀ ਮੁੰਡੇ ਆਏ ਸੀ ਇੱਕ ਮਿੰਟ ਮੈਨੂੰ ਗੱਲ ਕਰ ਲੈਣ ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ ਸੋਹਣਾ ਸੁਨੱਖਾ ਸੀ ਕਹਿੰਦਾ ਤੈਨੂੰ ਸਾਰੇ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ ਉਸੇ ਨੇ ਮਾਰਿਆ ਉਸੇ ਨੇ ਮਾਰਿਆ ਕਾਤਲ ਉਹ ਹੈ ਉਸੇ ਨੇ ਉਸ ਨੇ ਬੰਦਿਆਂ ਨੂੰ ਬੁਲਾਇਆ ਉਸ ਨੇ ਬੰਦਿਆਂ ਨੂੰ ਬੁਲਾਇਆ ਬਲਵਿੰਦਰ ਤਨੋਆ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ ਪ੍ਰੀਤੀ ਨੂੰ ਮਾਰ ਦੋ ਪ੍ਰੀਤੀ ਨੂੰ ਮਾਰ ਦੋ ਮੇਨ ਬੰਦਾ ਇਹਨੂੰ ਫੜਿਆ ਜਾ ਕੇ ਸਰ ਗੱਜਣ ਫੜੋ ਸਾਰਿਆਂ ਨੂੰ ਗੱਜਣ ਹੈ ਗੱਜਣ ਪਹਿਲਵਾਨ ਹੈਗਾ ਵਾ ਸੋਨੀ ਹੈਗਾ ਬਲਵਿੰਦਰ ਤਨੋਆ ਹੈ ਹੈਰੀ ਹੈ ਔਰ ਸਕੰਦਰ ਹੈ ਰਜਿੰਦਰ ਅਨ ਪਛਾਤੇ ਬੰਦੇ ਮੈਂ ਸਾਨੂੰ ਖਤਰਾ ਹੈ ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲੈ ਗੱਡੀ ਲਾਈ ਸੀ ਹਾਂਜੀ ਮੁੰਡਿਆਂ ਨੇ ਮਸਾ ਆਏ ਨੇ ਉਹ ਪਹਿਲੀ ਡੈਥ ਹੋਈ ਆ ਕੀ ਕਾਰਨ ਨੇ ਜੀ ਕਿਸ ਦੇ ਨਾਲ ਉਹਦੀ ਲੜਾਈ ਹੋਈ ਸੀ ਕੁਝ ਹਾਂਜੀ ਇਹ ਤਾਂ ਅਬ ਤੱਕ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ ਹਰਪ੍ਰੀਤ ਸਿੰਘ ਦਾ ਔਰ ਇਹਨੂੰ पांच जणले ਲੜਕੇ ਇੱਥੇ ਕੁੱਟਿਆ ਸੀਗਾ ਸੱਟਾਂ ਲੱਗੀਆਂ ਸੀਗਾ ਕਾਫੀ ਸੱਟਾਂ ਲੱਗੀਆਂ ਸੀ ਤੇ ਅਮਰ ਹਸਪੀਟਲ ਜਿਹੜਾ ਹੈਗਾ ਜੇਲੇ ਲਾਰ ਸੀਗਾ ਇਹ ਤਾਂ ਉਹਦੀ ਮਦਰ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਦੀ ਇਹ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕਲ ਡੈਥ ਹੋ ਗਈ ਹੈ ਜੀ ਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਤੇ ਫਰਦਰ ਵੀ ਤਫਤੀਸ਼ ਕਰ ਰਹੇ ਹਾਂ ਕਾਰਨ ਪਤਾ ਲੱਗੇਗੀ ਲੜਾਈ ਦਾ ਇਹ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ ਸੱਟਾ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕਮਾਚ ਸੀਗਾ ਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਦੋਂ ਬਾਅਦ ਫਰਦਰ ਤਫ਼ਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨ ਦਾ ਪਤਾ ਲੱਗੂਗਾ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਤੇ ਉਹਦੀ ਕੁੱਟਮਾਰ ਕੀਤੀ ਗਈ ਹੈ। ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ ਕੰਮ ਕਰਦਾ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ। ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਮਾਮਲਾ ਇਦੇ ਵਿੱਚ ਪੰਜ ਛੇ ਬੰਦੇ ਨੇ ਜੀ ਬਲਵਿੰਦਰ ਧਨਵਾ ਨਾਮ ਦਾ ਵਿਅਕਤੀ ਹੈ ਸਕੰਦਰ ਹੈਗਾ ਇੱਕ ਮੁੰਡਾ ਠੁੱਲੀ ਹੈ ਹੈਰੀ ਹੈਗਾ ਦੋ ਮੁੰਡੇ ਮਤਲਬ ਇੱਕ ਸੋਨੀ ਨਾਮ ਦਾ ਮੁੰਡਾ ਛੇੜੀ ਗੌੜੀ ਬੰਦੇ ਹੈਗੇ ਨੇ ਹਾਂਜੀ ਇਹ ਲੜਾਈ ਕਿੱਥੇ ਹੋਈ ਸੀ ਜੀ ਇਹ ਆਪਣੇ ਪਾਰਬ ਦੀ ਖੋਖੇ ਦੇ ਨਜ਼ਦੀਕ ਵਜੇ ਲੜਾਈ ਫਿਰ ਡੈਥ ਹੁੰਦਾ ਟੀ ਡੈਥ ਕੱਲ੍ਹ ਹੋਈ ਹੈ ਜੀ 4 ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਹੈ ਹਸਪੀਟਲ ਤੋਂ ਅੱਛਾ ਵੀ ਡੈਥ ਹੋ ਗਈ ਗ੍ਰਿਫਤਾਰੀ ਹੋਈ ਨਹੀਂ ਕਿਸੇ ਗ੍ਰਿਫਤਾਰੀ ਲਈ ਰੈਡਾ ਗਲਤ ਹੀ ਜਾਰੀ ਨੇ ਤੇ ਟੀਮਾ ਬਣਾ ਕੇ ਵਾਪਕ ਟੀਮਾ ਬਣਾ ਕੇ ਅਸੀਂ ਭੇਜਿਆ ਹੋਏ ਨੇ ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਕਰ ਪੋ ਜਣਗੇ ਕੁੱਲ ਕਿੰਨੇ ਸੀਗੇ ਅਕਿਊਜ਼ ਜਿਹੜੇ ਸੀ ਪਰਸਨ ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ 5 ਪਰਸਨ ਨੇ ਜੀ ਇਹਦੇ ਵਿੱਚ